ਸਾਡਾ ਪਰਿਵਾਰ ਚਾਰ ਹੋਏ ਜੀ।
ਕਾਰਨ ਕੀ ਹੈ?
ਕਾਰਨ ਜੀ, ਉਹ ਦਾਰੂ ਪੀਂਦਾ ਸੀ ਬੈਠ ਕੇ, ਮੈਂ ਆਪਣੇ ਦਰਵਾਜ਼ੇ 'ਤੇ ਰੋਟੀ ਖਾ ਰਿਹਾ ਸੀ ਜੀ। ਉਸ ਤੋਂ ਬਾਅਦ ਮੈਂ ਉੱਠਿਆ ਜੀ, ਤਿੰਨੋਂ ਟੱਬਰ ਆ ਗਿਆ, ਮਤਲਬ ਤਿੰਨੋਂ ਭਾਈ ਆ ਗਏ ਜੀ।
ਕੌਣ ਕੌਣ?
ਧਰਮਿੰਦਰ ਜੀ, ਗੋਬਿੰਦ, ਟੀਟੂ।
ਇਹ ਕੀ ਕੰਮ ਕਰਦੇ ਆ ਸਾਰੇ?
ਇੱਕ ਫੌਜੀ ਹੈ ਜੀ, ਇੱਕ ਮੈਡੀ ਲੱਗਾ ਜੀ, ਇੱਕ ਚਾਰ ਟਿੱਕੀ ਦਾ ਕੰਮ ਕਰਦਾ। ਉਹਦੇ ਮਾਂ ਨੂੰ ਦੋ ਪੈਨਸ਼ਨਾਂ ਮਿਲਦੀਆਂ ਨੇ ਜੀ, ਉਹਦੇ ਸਿਰ ਤੋਂ ਉਹ ਮਾਂ ਦੇ ਨਾਲ ਰਹਿੰਦਾ ਉਹ।
ਕੋਈ ਪਾਰਟੀ ਦਾ ਵੀ ਹੈ?
ਪਾਰਟੀ ਹਾਂ।
ਕਿਹੜੀ ਪਾਰਟੀ ਤੋਂ ਹੈ?
ਪਹਿਲਾਂ ਅਕਾਲੀ ਦੀ, ਹੁਣ ਹੁਣ ਆਮ ਆਦਮੀ 'ਚ ਵਗ ਗਿਆ।
ਕੌਣ?
ਗੋਬਿੰਦ ਐਮ ਸੀ।
ਗੋਬਿੰਦ ਐਮਸੀ।
ਹਾਂ ਜੀ।
ਤੇ ਕਿੱਦਾਂ ਦੀ ਕੀ ਹੱਥ ਕਿੱਦਾਂ ਦੇ ਵਾਰ ਹਥਿਆਰਾਂ ਨਾਲ ਵਾਰ ਕੀਤਾ?
ਬਿਸਕਟ ਦਾ ਡੰਡਾ ਦੀ, ਗੜਾਸੀ ਸੀਗੀ, ਇੱਕ ਲੋਹੇ ਦਾ ਪੈਪ ਤੀ।
ਪੁਲਿਸ ਨੂੰ ਇਤਲਾ ਦਿੱਤੀ ਤੁਸੀਂ?
ਹਾਂ ਜੀ, ਰਿਪੋਰਟ ਲਿਖਾਈ ਆ। ਰਾਤ ਉੱਥੇ ਪੁਲਿਸ ਵਾਲੇ ਵੀ ਆ ਗਏ ਸੀਗੇ।
ਕਿ ਕਿ- ਕਿੰਨੇ ਵਜੇ ਦੀ ਗੱਲ ਹੈ ਇਹ?
ਰਾਤ ਨੂੰ ਸਾਢੇ ਦਸ ਦਸ ਵਜੇ ਦੀ ਆ ਜੀ।
ਪਹਿਲਾਂ ਵੀ ਕਦੀ ਇਹ ਤੰਗ ਪਰੇਸ਼ਾਨ ਕੀਤਾ ਸੀ ਇਹਨਾਂ ਨੇ?
ਹਾਂ ਜੀ ਹਾਂ, ਤਿੰਨ ਵਾਰ ਮੇਰੇ ਉੱਪਰ ਸਕੂਟਰੀ ਚੜਾਉਣ ਦੀ ਕੋਸ਼ਿਸ਼ ਕਰੀ ਉਹਨੇ, ਧਰਮਿੰਦਰ ਨੇ ਜੀ।
ਕਿੰਨੇ? ਹੁਣ ਕਿੱਦਾਂ ਦੀ ਕਾਰਵਾਈ ਦੀ ਉਹ ਮੰਗ ਕਰਦੇ ਹੋ?
ਆਪਾਂ ਨੂੰ ਤਾਂ ਇਨਸਾਫ ਚਾਹੀਦਾ ਜੀ।
ਹਾਂਜੀ, ਕੱਲ੍ਹ ਨਾ ਸਾਡੇ ਕੋਲੇ ਅਹ, ਰਜਿੰਦਰਾ ਹਸਪਤਾਲ ਤੋਂ ਇਤਲਾਹ ਆਈ ਸੀ ਕਿ ਦੋ ਪਾਰਟੀਆਂ ਇੱਥੇ ਐਡਮਿਟ ਹੋਈਆਂ ਨੇ, ਜਿਹਦੇ ਵਿੱਚ ਇੱਕ ਧਰਮਿੰਦਰ ਸਿੰਘ ਵਾਸੀ ਬਡੂੰਗਰ ਤੇ ਦੂਜੇ ਪਾਸੇ ਜਗਦੀਸ਼ ਸਿੰਘ ਪੁੱਤਰ ਗੁਰਨਾਮ ਸਿੰਘ, ਇਹਨਾਂ ਦੇ ਤਿੰਨ ਚਾਰ ਲੜਕੇ ਹੋਰ ਜਿਹੜੇ ਸੱਟਾਂ ਲੱਗਣ ਕਰਕੇ ਦਾਖਲ ਹੋਏ ਸੀ। ਇਹਨਾਂ ਵਿੱਚ ਅਸੀਂ ਇਹਨਾਂ ਦੇ ਬਿਆਨ ਦੋਨਾਂ ਦੋਨਾਂ ਦੇ ਬਿਆਨ ਹਾਸਲ ਕੀਤੇ ਗਏ ਨੇ ਤੇ ਬਿਆਨ ਹਾਸਲ ਕੇ ਨਾ ਬਿਆਨ ਇਹਨਾਂ ਦਾ ਪੜਤਾਲ 'ਚ ਰੱਖਿਆ ਹੋਇਆ, ਕਿਉਂਕਿ ਦੋਨਾਂ ਧਿਰਾਂ ਇੱਕ ਦੂਜੇ ਤੇ ਬਲੇਮ ਕਰ ਰਹੇ ਨੇ। ਦੋਨੇ ਗਵਾਹ ਹੋਏ, ਦੋਨੇ ਪਾਸੇ ਗੁਆਂਢੀ ਨੇ, ਇਹ ਕੋਈ ਕੋਈ ਆਪਣੇ ਬਲੇਮ ਕਰ ਰਹੇ ਨੇ ਦੋਨੇ ਇੱਕ ਦੂਜੇ ਨੂੰ।
ਸਰ, ਕੁਝ ਔਰਤਾਂ ਵੀ ਜ਼ਖਮੀ ਹੋਈਆਂ ਨੇ ਇਹਦੇ ਵਿੱਚ, ਕੁਝ ਪਤਾ ਲੱਗਿਆ?
ਹਾਂਜੀ, ਕੋਈ ਇੱਕ ਇੱਕ ਲੇਡੀ ਦੇ ਵੀ ਸੱਟ ਲੱਗੀ ਹੈ।
ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਇਹਨਾਂ ਦੀ ਅੱਜ ਪੜਤਾਲ ਕਰਨ ਤੋਂ ਬਾਅਦ ਜਿਹੜੀ ਕਾਰਵਾਈ, ਜਿਹੜੀ ਬਣਦੀਆਂ ਧਾਰਾਵਾਂ ਤਹਿਤ ਜਿਹੜੀ ਵੀ ਜਿੱਦਾਂ ਦੀ ਵੀ ਕਾਰਵਾਈ ਹੋਊਗੀ, ਉਹ ਅਮਲ ਵਿੱਚ ਲਿਆਂਦੀ ਜਾਊ।
ਇਹ ਫੈਮਿਲੀ ਨੇ ਜਾਂ ਆਂਢੀ ਗੁਆਂਢੀ ਕੋਈ ਜਿਨ੍ਹਾਂ ਦਾ ਝਗੜਾ ਹੋਇਆ?
ਇਹ ਆਪਸ 'ਚ ਆਂਢੀ ਗੁਆਂਢੀ ਨੇ।